ਰਿਆਸਤੀ ਸ਼ਹਿਰ ਨਾਬਾ ਵਿਖੇ ਡੇਰਾ ਵਿਆਸਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਬਾਬਾ ਜਸਦੀਪ ਸਿੰਘ ਗਿੱਲ ਨਾਬਾ ਦੇ ਡੇਰਾ ਵਿਆਸ ਵਿਖੇ ਪਹੁੰਚੇ ਅਤੇ ਉਹਨਾਂ ਨੇ ਸੰਗਤਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਨਾਬਾ ਦੇ ਇਤਿਹਾਸਿਕ ਹੀਰਾ ਮਹਿਲ ਵਿਖੇ ਰਾਣੀ ਪੀਤੀ ਸਿੰਘ ਮਹਾਰਾਜਾ ਹੀਰਾ ਸਿੰਘ ਦੇ ਮਹਿਲ ਪਹੁੰਚੇ ਅਤੇ ਉਹਨਾਂ ਨੇ ਮਹਿਲ ਦਾ ਦੌਰਾ ਵੀ ਕੀਤਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀਰਾ ਮਹਿਲ 'ਚ ਕਰੀਬ 2 ਘੰਟੇ ਰਹੇ ਇਸ ਮੌਕੇ ਤੇ ਨਾਬਾ ਦੇ ਹਲਕਾ ਵੀ ਵਿਧਾਇਕ ਗੁਰਦੇਵ ਸਿੰਘ ਦੇਵਮਾਨੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਇਸ ਮੌਕੇ ਰਾਣੀ ਪੀਤੇ ਸਿੰਘ ਅਤੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਅੱਜ ਪਾਗਾ ਵਾਲਾ ਦਿਨ ਹੈ ਕੀ ਪਹਿਲੀ ਵਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨਾਬਾ ਵਿਖੇ ਪਹੁੰਚੇ ਨੇ ਅਤੇ ਸੰਗਤਾਂ ਚ ਬੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਮਹਾਰਾਜਾ ਹੀਰਾ ਸਿੰਘ ਰਾਣੀ ਪ੍ਰੀਤੀ ਸਿੰਘ ਅਤੇ ਸ਼ਰਧਾਲੂਆਂ ਦਾ ਕੀ ਕੁਝ ਕਹਿਣਾ ਆ ਉਹ ਵੀ ਸੁਣਾ ਦਿਨੇ ਤੁਹਾਨੂੰ ਜੰਗਵਾਲਾ ਬੰਨ ਹੈ ਜੀ ਮੈਂ ਤਾਂ ਬੜੀ دیر ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ ਪਿਛਲੇ ਤਕਰੀਬਨ 1 ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ ਪਪਾ ਗ੍ਰੀਂਦਰ ਸਿੰਘ ਜੀ ਢਿੱਲੋਂ ਸਾਹਿਬ ਹੋਰ ਪਪਾ ਜਸਦੀਪ ਸਿੰਘ ਗਿਲਸਾਤ ਸਪੈਸ਼ਲ ਪੌਰ ਤੇ ਨਾਬਦੀ ਸੰਗਤ ਨੇ ਬੜੀ ਕਿਰਪਾ ਕੀਤੀ ਐ ਸੱਜਣ ਕਰ ਗਏ ਨੇ ਸਭ ਨੂੰ ਦਰਸ਼ਨ ਦਿੱਤੇ ਨੇ ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ ਲੰਮੇ ਸਮੇਂ ਤੋਂ ਜਦੋਂ ਵੀ ਮਰਦਾ ਸੀ ਜਾਂ ਤਾਂ ਮੈਂ ਨਾਬਾਹ ਹਿਸਟਰੀ ਦੀ ਗੱਲ ਕਰਦਾ ਸੀ ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਪੁਰਾਤਿਸ਼ੀਕ ਮੇਂ ਜਿਹੜੀ ਹੀਰਾ ਮਹਿਲ ਦੇਖਣਾ ਆ ਕਾਫੀ 1.5-2 ਘੰਟੇ ਹੀਰਾ ਮਹਿਲ ਦੇ ਵਿੱਚ ਲੱਗ ਗਏ ਨੇ ਖਾਣਾ ਖਾ ਕੇ ਤੇ ਔਰ ਨਾਬਾਦੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ ਜੇ ਬਾਬਾ ਜੀ ਸ਼ੇਸ਼ਤਾ ਤੇ ਨਾਬਾ ਦੀ ਸੰਗਤ ਨੂੰ ਦਰਸ਼ਮੇ ਦੇ ਕੇ ਗਏ ਆ ਤੇ ਪਾਤਸ਼ਾਹ ਸਾਹਿਬ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਆ ਤਾਂ ਉਸ ਦਾ ਚੜ੍ਹਦੀ ਕਲਾ ਰਹੇ ਮਹਿਲ ਤੋਂ ਜੈਨੂ ਕਾਪੀ ਦਾ ਨਜ਼ਰ ਮਿਲ ਸਕਦਾ ਪੀ ਵੱਲੋਂ ਅ ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦਾ ਨਾ ਬਾਬਾ ਜੀ ਤੇ ਨਾਬਾ रियासत ਦਾ ਜਿਹੜਾ ਇਤਿਹਾਸ ਹੈ ਮਰਜਾ ਹੀਰਾ ਸਿੰਘ ਜੀ ਮਰਜਾ ਕਮਨ ਸਿੰਘ ਜੀ ਸਿੱਖੇ ਜ਼ਮਨੋਂ ਲੈ ਕੇ ਜੋ ਕੰਟਰੀਬਿਊਸ਼ਨ ਨਾਬਾ ਰਿਆਸਤ ਦੀ ਉਹਦੇ ਤੋਂ ਬਾਬਾ ਜੀ ਬਹੁਤ ਸਵਾਗਤ ਨੇ ਸੋ ਮੰਨਦੇ ਵਿੱਚ ਉਹਨਾਂ ਦੇ ਤਾਂ ਸੀ ਕਿ ਮੈਂ ਜਰੂਰ ਹੀਰਾ ਮਹਿਲ ਨਾਬਾਦ ਹਿਸਟਰੀ ਜਿਹੜੀ ਦੇਖਣੀ ਪਉਣਾ ਹਾਂ ਇਸ ਸਪਾਡੀ ਮੌਕੇ ਤੇ ਨਾ ਫਾਈਕਾਨ ਸਿੰਘ ਨਾਬਾ ਜੀ ਦਾ ਮਹਾਨ ਕੋਸ਼ ਜਿਹੜਾ ਜੀ ਉਹ ਬਾਬਾ ਜੀ ਨੇ ਕੀਤਾ ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ ਕਿਉਂਕਿ ਮੈਂ ਜਿਨ੍ਹਾਂ ਨੂੰ ਆਪਾਂ ਮੰਨਦੇ ਆ ਆਪਣੀ ਆਸਥਾ ਹੈ ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ ਬੜੀ ਬੇਨਤੀ ਪ੍ਰਬੰਧਕ ਸੱਚੇ ਪਾਤਸ਼ਾਹਨ ਬਾਬਾ ਜੀ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੰਦਰ ਜਿੱਦਾਂ ਸੀ ਕਿੰਨਾ ਕਰਤੀ। ਮੈਂ ਕਹਿੰਨਾ ਪੁੱਛ ਰਿਹਾ ਪੁੱਜੀ ਸੰਗਤ ਤੇ ਇੰਨਾ ਉਤਸ਼ਾਹ ਸੀਗਾ ਸਵੇਰ ਤੋਂ ਚਾਰ ਵਜੇ ਤੋਂ ਸੰਗੇ ਨਾਵੇ ਪੰਚਨਾ ਸ਼ੁਰੂ ਹੋ ਗਈ ਸੀ। ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਹ ਤੱਕ ਬੈਠੀ ਰਹੀ ਹੈ। ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ, ਕੋਈ ਉਹਨੂੰ ਨਮਸਕਾਰ ਕਰ ਰਿਹਾ, ਕੋਈ ਗੀਤ गा ਰਿਹਾ, ਕੋਈ ਰੋ ਰਿਹਾ, ਕਿਸੇ ਅੱਖਾਂ 'ਚ ਪਾਣੀ ਆ। आ, कोई वो महल आए जिस तरह से पहले के टाइम में यहाँ पे संत महात्मा आया करते थे वैसे ही रौनकें लगी है अभी महल में आप देख सकते हैं की कितनी संगत आई है बाबा जी को देखने मिलने के लिए तो बाबा जी के बहुत शुक्रगुजार हूँ थैंक यू वेरी मच टू हम उन्होंने मेरा इनविटेशन लाना और महल आ रहे हैं किसका तो हाँ जी फर्स्ट टाइम आ रहे हैं क्योंकि बाबा जी को भी पुरानी चीज़ों का बहुत शौक है पुरानी इमारतों का तो उन्हें महल भी देखना और बाबा जी को लेकर कितना उत्साह आ, बाबा जी को लेके हम लोग तो सब बहुत खुश हैं ही हैं बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं और मैंने इस तरह से किसी को भी किसी के भी फॉलोवर्स नहीं देखे हैं जिस तरह से बाबा जी के फॉलोवर्स हैं मतलब इतना ज़्यादा बाबा जी के प्रति सबका लगाव है कि इट्स uh, अनबिलीवेबल वो बाबा जी को पहले से पता था गए हम गए गए बताने की जरूरत और बाबा जी को फॉर्चुनेटली पूरी नाभा की हिस्ट्री के बारे में भी बताया महाराजा कुदुमन सिंह जी के भी बारे में बताया और बाबा जी इस बात से बहुत खुश हैं कि हम लोग इस महल को वापस रिस्टोर कर रहे हैं तो इसलिए मैंने बाबा जी को रिक्वेस्ट भी किया पहले आइए देखने के अब कैसा है और फिर साल भर बाद वापस आइएगा देखने के क्या चेंजेज़ आए और बाबा जी खुद को बहुत शौक है पुरानी चीज़ों को बचाने का पुरानी चीज़ों को रिस्टोर करने का ਤੋਂ ਦਾ ਕਹਿਣਾ ਸੀ ਕਿ ਮੈਂ ਅਪੂਰ ਦਾ ਜ਼ਰੂਰ ਆਉਂਗਾ ਔਰ ਮੈਂ ਕਹਿੰਦਾ ਪਲੀਜ਼ ਆਪ ਆਕੇ ਮੈਨੂੰ ਸੁਜੈਸ਼ਨ ਵੀ ਦੋ ਜੇ ਕਿ ਹਮੇ ਔਰ ਕਿਸ ਤਰ੍ਹਾਂ ਸਿਸਕੋ ਅੱਛੇ ਸੇ ਰੀਸਟਾਰਟ ਕਰ ਸਕੀਏ ਕਾਫੀ ਸਾਲ ਸੇ ਇਸਮੇ ਕੁਛ ਕੰਮ ਨਹੀਂ ਹੋਤਾ ਜੀ ਕੋਈ ਨਹੀਂ ਕਿ ਕਰਦੇ ਚੱਲਿਆ ਰਹੂਗਾ ਹਾਂ ਜੀ ਹਾਂਜੀ ਬਿਲਕੁਲ ਸਤ ਸਤਿ ਪੈਨਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਹਿ ਪਹਿਲਾਂ ਤੋਂ ਹੀ ਬਾਬਾ ਜੀ ਦਾ ਆਨ ਦਾ ਪਲਾਨ ਸੀਗਾ ਪਹਿਲਾਂ ਪੋਸਟਪੋਨ ਹੋ ਰਹੀ ਸੀ ਕਦੇ ਕੁਝ ਸਿਚੂ ਗਿਆ ਫਿਰ ਦੂਜੀ ਹੁਣ ਚਲੋ ਪੱਕਾ ਹੋਇਆ ਫਾਈਨਲ ਹੋਇਆ ਹੁਣ ਬੱਟ ਥੋੜੀ ਦੇਰ ਬਾਅਦ ਆਣ ਆਲੇ ਨੇ ਤਾਂ ਦੇਖ ਸਕਦੇ ਹੋ ਬਾਹਰ ਬਹੁਤ ساری ਸੰਗਤ ਵੀ ਆਈ ਹੋਈ ਹੈ ਮੁਲਾਕਾਤ ਹੋਈ ਸੀ ਅੰਦਰ ਚ ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ ਪਹਿਲਾਂ ਹੀ ਆ ਜੋ ਕਾਫੀ ਹੈ ਫਿਰ ਹੌਲੀ ਹੌਲੀ ਹੋਰ ਆਉਣਾ ਨੂੰ ਸਿਕਿਉਰਿਟੀ ਗਾਰਡ ਸਾਰੇ ਕੁਝ ਆਏ ਨੇ ਇੱਕ ਤਾਂ ਸਾਰੀ ਸੰਗਤ ਵੀ ਕੁਝ ਹੈ ਅਸੀਂ ਵੀ ਕੁਝ ਨੂੰ ਕਿ ਬਿਆ ਸਾਡੇ ਬਾਬਾ ਜੀ ਜਿਨ੍ਹਾਂ ਨੂੰ ਮਿਲਣ ਦੀ ਲੋਗ ਕਿੰਨੀ ਮੈਂ ਤੇ ਨੂੰ ਜੋ ਵੀ ਵਾਂਸ ਦੇ ਸਾਰੇ ਕਰਤੰਮ ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣਾ ਇਹ ਪਹਿਲੀ ਖੁਸ਼ੀ ਆ ਫਰਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ ਜਦੋਂ ਜਦੋਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ ਉਹ ਕੋਈ ਜਾਂ ਤੋਂ ਬੱਚੇ ਸੀਏ ਤਾਂ ਤੋਂ ਮੰਨਦੇ ਸੀ ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦੋਂ ਮਾਪੇ ਸ਼ਿੱਟੋ ਤਾਂ ਬਹੁਤ ਅੱਛਾ ਮਹਿਸੂਸ ਕਰਦੇ ਨੇ ਹਮ ਸਤਸੰਗੀ ਨੇ ਔਰ ਕਾਫੀ ਸਾਲ ਹੋ ਗਏ ਹੈ ਸਾਡੀ ਫੈਮਲੀ ਚੁੱਪੀ ਤੇ और हम ब्यास डेरा में बहुत जाते हैं सारे सत्संग अटेंड करते तो बहुत अच्छा लग रहा है कि बाबा जी का पार हीरा महल में भी आ रहे हैं नहीं अब मिल काफ़ी बार नहीं बहुत अच्छा महसूस कर रहे हैं और बहुत स्पेशल है और बाबा जी भी आ रहे हैं बहुत एफर्ट बना के आ रहे हैं सब बहुत अच्छा